ਇਸ ਵੇਲੇ 25 ਦਰਰਾ ਦੇਖ ਰਹੇ ਹੋ ਤੁਸੀਂ, ਜੋ ਰਾਜਪੁਰੇ ਦੇ ਇਲਾਕੇ ਦੀ ਨਿਕਲਦਾ ਹੈ ਤੇ ਪਾਣੀ ਇਸ ਵੇਲੇ ਕਾਫੀ ਜ਼ਿਆਦਾ ਘਟ ਚੁੱਕਿਆ ਹੈ। ਪਹਿਲਾਂ ਜਿੰਨਾ ਪਾਣੀ ਜਿਹੜਾ ਇਸ ਵੇਲੇ ਇਸ ਦੇ ਵਿੱਚ ਨਹੀਂ ਹੈਗਾ। ਤੇ ਇਹੀ 25 ਦਰਰਾ ਅੱਗੇ ਜਾ ਕੇ ਘੱਗਰ ਦਰਿਆ ਦੇ ਵਿੱਚ, ਜਿਹੜਾ ਬਰਸਾਤੀ ਦਰਿਆ ਹੈ, ਉਸ ਦੇ ਵਿੱਚ ਜਾ ਕੇ ਮਿਲਦਾ ਹੈ ਤੇ ਫਿਰ ਜਿਹੜਾ ਘੱਗਰ ਦੇ ਵਿੱਚ ਪਾਣੀ ਜਿਹੜਾ ਉਹ ਵੱਧਦਾ ਹੈ। ਪਰ ਫਿਲਹਾਲ ਅੱਜ 31 ਅਗਸਤ ਹੋ ਚੁੱਕੀ ਹੈ ਤੇ 31 ਅਗਸਤ ਨੂੰ ਜਿਹੜਾ ਮੀਂਹ ਵੀ ਪਿਆ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਪੰਜਾਬ ਦੇ ਕਈ ਇਲਾਕੇ ਜਿਵੇਂ ਕਿ ਮੋਹਾਲੀ ਹੈ, ਪਟਿਆਲਾ ਜਾਂ ਹੋਰ ਜਿਹੜੇ ਪੰਜਾਬ ਦੇ ਇਲਾਕੇ ਨੇ, ਉੱਥੇ ਬਾਰਿਸ਼ ਵੀ ਹੋਈ ਹੈ, ਮੀਂਹ ਪਿਆ ਹੈ। ਪਰ ਬਾਵਜੂਦ ਉਸ ਦੇ 25 ਦਰਰਾ ਜਿਹੜਾ ਇਹ ਜੋ ਇਹ ਤੁਸੀਂ ਬਰਸਾਤੀ ਨਾਲਾ ਦੇਖ ਰਹੇ ਹੋ, ਇਹ ਇਸ ਵੇਲੇ ਇਹਦੇ ਵਿੱਚ ਪਾਣੀ ਦਾ ਪੱਧਰ ਕੋਈ ਬਹੁਤਾ ਜ਼ਿਆਦਾ ਨਹੀਂ ਹੈ। ਔਰ ਘੱਗਰ ਦਰਿਆ ਦੇ ਵਿੱਚ ਹਾਲਾਂਕਿ ਥੋੜ੍ਹਾ ਬਹੁਤਾ ਪਾਣੀ ਦਾ ਪੱਧਰ ਇਸ ਵੇਲੇ ਜ਼ਰੂਰ ਬਣਿਆ ਹੋਇਆ ਹੈ, ਜਿਸ ਦੇ ਉੱਪਰ ਨਜ਼ਰ ਰੱਖਣ ਦੀ ਜ਼ਰੂਰਤ ਹੈਗੀ ਹੈ। ਪਰ ਕਿਉਂਕਿ ਜੇ 25 ਦਰੇ ਵਰਗੇ ਜਿਹੜੇ ਹੋਰ ਬਰਸਾਤੀ ਨਾਲੇ ਜੋ ਘੱਗਰ ਦਰਿਆ ਦੇ ਵਿੱਚ ਮਿਲਦੇ ਨੇ, ਜੇ ਉਹਨਾਂ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਵੇ, ਫੇਰ ਖਤਰੇ ਦੀ ਗੱਲ ਜਿਹੜੀ ਹੈ ਉਹ ਥੋੜ੍ਹਾ ਜ਼ਿਆਦਾ ਹੁੰਦੀ ਹੈ, ਚਿੰਤਾ ਦੀ ਗੱਲ ਹੁੰਦੀ ਹੈ। ਪਰ ਫਿਲਹਾਲ ਇੱਥੇ ਪਾਣੀ ਕੋਈ ਜ਼ਿਆਦਾ ਨਹੀਂ ਹੈ, ਥੋੜ੍ਹਾ ਬਹੁਤਾ ਪਾਣੀ ਜਿਹੜਾ ਉਹ ਚੱਲ ਰਿਹਾ ਹੈ।